ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕਿਉਂ ਪਾੜਨੇ ਜੀ?
ਜੋ ਤੁਹਾਡਾ ਡਿਪਟੀ ਸਾਹਿਬ ਜੀ ਕਰਦਾ।
ਸਾਡੀ ਤੁਹਾਡੇ ਨਾਲ ਕੋਈ ਨਿੱਜੀ ਦੁਸ਼ਮਣੀ?
ਸਾਡੀ ਤੁਹਾਡੇ ਨਾਲ ਨਿੱਜੀ ਆ?
ਨਹੀਂ ਜੀ।
ਅੱਜ ਤੋਂ ਪਹਿਲਾਂ ਕਿਤੇ ਆਪਣੀ ਗੱਲ ਹੋਈ ਹੈ ਕੋਈ?
ਨਹੀਂ ਜੀ, ਕੋਈ ਗੱਲ।
ਫਿਰ ਅਸੀਂ ਆਪ ਦਾ ਕੰਮ ਕਰ ਰਹੇ ਹਾਂ, ਤੁਸੀਂ ਆਪ ਦਾ ਕਰ ਲਓ ਜੀ।
ਐਕਸ ਐਮਐਲਏ ਸਾਹਿਬ, ਇਹਨਾਂ ਨੂੰ ਵੀ ਪਹਿਲੀ ਵਾਰ ਮਿਲਿਆ, ਤੁਹਾਨੂੰ ਵੀ ਪਹਿਲੀ ਵਾਰ।
ਫਿਰ ਸਰ, ਤੁਸੀਂ ਆਪ ਦਾ ਕੰਮ ਕਰ ਲਓ, ਅਸੀਂ ਆਪ ਦਾ ਕਰਦੇ ਹਾਂ। ਤੁਸੀਂ ਵਿਰੋਧ ਜਿਹੜਾ ਕੋਈ ਜੇ ਵਿਰੋਧ ਆ, ਤੁਸੀਂ ਕਰ ਦਿਓ ਸਾਡੇ ਤੇ ਕਾਰਵਾਈ।
ਚੀਜ਼ ਕਾਨੂੰਨ ਦੇ ਵਿਰੁੱਧ ਹੈ ਜੀ।
ਨਾ, ਮਜੀਠੀਆ ਸਾਹਿਬ ਦਾ ਸਭ ਕੁਝ ਕਾਨੂੰਨ ਮੁਤਾਬਕ ਹੋਇਆ।
ਡਿਸਾਈਡ ਕਰਨੀ ਹੈ।
ਨਹੀਂ ਨਹੀਂ, ਫਿਰ ਕੋਈ ਗੱਲ ਨਹੀਂ, ਤੁਸੀਂ ਅਸੀਂ ਬੈਠੇ ਆ।
ਪੱਖ ਦੀ ਗੱਲ ਕਰ ਰਹੇ ਹੋ।
ਤੁਸੀਂ ਸਾਡੇ ਕਰੀ ਤੇ ਸਾਨੂੰ ਕਰੀ ਜਾਂਦੇ ਹੋ।
ਪੁਲਿਸ ਤਾਂ ਹੈਗੀ ਹੈ ਨਾ, ਪੰਜਾਬ ਪੁਲਿਸ ਹੈਗੀ ਹੈ।
ਉਹ ਸਾਡੀ ਤਾਂ ਸਾਡੇ ਨਾਲ ਤੁਸੀਂ ਲੋਕ ਨਾ, ਸਾਡੇ ਬਾਰੇ ਤਾਂ ਜਾਣਦੇ ਆ ਨਾ।
ਜਿਹੜੀ ਮਾਨੀ
ਕੋਈ ਬਗਾਨਾ ਤਾਂ ਸਾਨੂੰ ਕਹਿ ਦੇਵੇ ਗਲਤ।
ਤੁਸੀਂ ਇਸ ਜ਼ਿਲ੍ਹੇ ਦੇ ਹੋ, ਤੁਹਾਡੀ ਜ਼ਿੰਮੇਵਾਰੀ ਸਾਡੀ ਹੈ, ਤੁਹਾਡੀ ਜ਼ਿੰਮੇਵਾਰੀ ਸਾਡੀ ਹੈ। ਜੇ ਤੁਸੀਂ ਪੀਸਫੁਲ ਕਰਨਾ ਤਾਂ ਤੁਸੀਂ ਮੇਰੇ ਨਾਲ ਦਫ਼ਤਰ ਚੱਲੋ, ਉੱਥੇ ਜੋ ਗੱਲਬਾਤ ਤੁਸੀਂ ਕਹਿਣਾ ਚਾਹੁੰਦੇ ਹੋ, ਜੇ ਕੋਈ ਮਜੀਠੀਆ ਸਾਹਿਬ ਦੇ ਪੱਖ 'ਚ, ਉਹ ਵੀ ਚੀਜ਼ ਅਸੀਂ
ਆਓ ਜੀ, ਆਓ, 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 ਆਓ। ਸਾਨੂੰ ਇਹ ਦੱਸ ਦਿਓ ਜੀ, ਜਿੱਦਣ ਦੀ ਇਹ ਸਰਕਾਰ ਆਈ ਆ, ਤੁਸੀਂ ਵੀ ਸੜਕਾਂ ਤੇ ਤੇ ਅਸੀਂ ਵੀ ਸੜਕਾਂ ਤੇ। ਕੀ ਇਹ ਲੱਗਦੀ ਹੈ ਵੀ ਆਮ ਲੋਕਾਂ ਦੀ ਸਰਕਾਰ ਆ?
ਮੈਂ ਆਮ ਲੋਕਾਂ ਨੇ ਡਿਸਾਈਡ ਕਰਨਾ ਜੀ, 27 ਵੋਟਾਂ ਆਏ, ਜੇ ਲੋਕਾਂ ਨੂੰ ਨਾ ਚੰਗਾ ਪਾਰਟੀ ਚੁਣ ਲੈਣਗੇ।
ਜੇ ਲੋਕਾਂ ਨੂੰ ਪਤਾ ਲੱਗੂ ਤਾਂ ਸਹੀ ਹੋਊਗਾ।
ਅਸੀਂ ਲੋਕਾਂ ਨੇ ਡਿਸਾਈਡ ਕਰਨਾ ਜੀ।
ਅਸੀਂ ਬੈਠੇ ਆ, ਤੁਹਾਡਾ ਜੀ ਕਰਦਾ ਫਿਰ ਚੱਕ ਲਓ ਜੀ। ਫਿਰ ਤੁਸੀਂ ਆਪ ਦਾ ਡਿਸਾਈਡ ਕਰ ਲਓ, ਫਿਰ ਇਹੀ ਗੱਲ ਆ, ਹੋਰ ਤਾਂ ਕੁਝ ਨਹੀਂ ਕਰ ਸਕਦੇ ਅਸੀਂ।
ਸਾਡਾ ਤਾਂ ਡਿਸਾਈਡ ਹੀ ਹੈ ਵੀ ਅਸੀਂ ਤਾਂ ਤੁਹਾਨੂੰ ਕਹਿਣਾ ਚਾਹੁੰਦੇ ਵੀ ਅਸੀਂ ਅੱਗੇ ਨਹੀਂ ਤੁਹਾਨੂੰ ਜਾਣ ਦੇਣਾ, ਸਾਨੂੰ ਇੱਥੇ ਖਤਰਾ
ਫਿਰ ਅਸੀਂ ਬੈਠ
ਤੱਥਾਂ ਤੋਂ ਪਰੇ ਆ। ਇਸ ਵਾਸਤੇ ਅਸੀਂ ਇੱਥੋਂ ਵੱਡੀ ਗਿਣਤੀ ਵਿੱਚ ਜਾ ਰਹੇ ਸੀ। ਸਾਨੂੰ ਰਾਹ 'ਚ ਰੋਕਿਆ ਗਿਆ ਔਰ ਸਾਨੂੰ ਡਿਟੇਨ ਜਿਹੜਾ ਹੈਗਾ, ਕੁਝ ਬੰਦੇ ਮੇਰੇ ਨਾਲ ਇੱਥੇ ਡਿਟੇਨ ਕੀਤੇ ਗਏ, ਕੁਝ ਥਾਣੇ 'ਚ ਹੈਗੇ ਆ, ਕੁਝ ਪਿੱਛੇ ਜਿਹੜੇ ਚੌਕੀ ਮਾਨ 'ਚ ਹੈਗੇ ਆ। ਸੋ ਤਿੰਨ ਚਾਰ ਜਗ੍ਹਾ ਦੇ ਉੱਤੇ ਸਾਰੇ ਬੰਦਿਆਂ ਨੂੰ ਬਿਠਾਇਆ ਹੈਗਾ। ਮੈਂ ਪ੍ਰਸ਼ਾਸਨ ਨੂੰ ਦੱਸਿਆ ਹੈਗਾ ਕਿ ਇਹ ਜਿਹੜਾ ਰੋਸਮਈ ਢੰਗ ਸੀਗਾ, ਸਾਡਾ ਡੈਮੋਕ੍ਰੈਟਿਕ ਹੱਕ ਹੈ, ਸਾਡਾ ਰਾਈਟ ਹੈ ਕਿ ਅਸੀਂ ਜਾ ਕੇ, ਮਤਲਬ ਇਹ ਆ ਵੀ ਪ੍ਰੋਟੈਸਟ ਕਰੀਏ। ਅਸੀਂ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਸੀ, ਨਾ ਕੋਈ ਸਾਡਾ ਕੋਈ ਹੋਰ ਮਕਸਦ ਸੀਗਾ। ਮੈਂ ਸਮਝਦਾ ਹੈਗਾ ਵੀ ਸਰਕਾਰ ਇਸ ਵੇਲੇ ਬਿਲਕੁਲ ਧੱਕੇਸ਼ਾਹੀ ਕਰਦੀ ਆ ਔਰ ਸਾਡਾ ਜੋ ਹੱਕ ਹੈਗਾ ਉਹ ਬਿਲਕੁਲ ਜਿਹੜਾ ਹੈਗਾ ਜਾਂ ਸਾਡੀ ਆਵਾਜ਼ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੱਕ ਤੇ ਸੱਚ ਦੇ ਨਾਲ ਖੜਾ, ਧੱਕੇ ਤੇ ਬੇਇਨਸਾਫੀ ਦੇ ਖਿਲਾਫ ਖੜਾ। ਤੇ ਮੈਂ ਸਮਝਦਾ ਹੈਗਾ ਕਿ ਅੱਜ ਜੋ ਸਰਕਾਰ ਦੇ ਸਰਕਾਰੀ ਤੰਤਰ ਨੂੰ ਵਰਤ ਕੇ ਸਾਨੂੰ ਇੱਥੇ ਡਿਟੇਨ ਕੀਤਾ ਹੈਗਾ। ਮੈਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਔਰ ਨਾਲ ਮੈਂ ਸਾਰੇ ਵਰਕਰ ਦਾ ਵੀ ਧੰਨਵਾਦ ਕਰਦਾ ਕਿ ਸਾਰਿਆਂ ਨੇ ਬਹੁਤ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਵੱਡੀ ਗਿਣਤੀ ਵਿੱਚ ਸਾਡੇ ਨਾਲ ਗਏ ਸੀ। ਅੱਜ ਸਾਰੇ ਜਿਹੜੇ ਬੈਠੇ ਹੈਗੇ ਆ, ਮੈਂ ਸਾਰਿਆਂ ਨੂੰ ਮਿਲ ਕੇ ਵੀ ਆਇਆ ਹੈਗਾ, ਸਾਰੇ ਚੜ੍ਹਦੀ ਕਲਾ ਵਿੱਚ ਆ ਗਿਆ ਤੇ ਅਸੀਂ ਜਿਹੜਾ ਹੈਗਾ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਜੋ ਵੀ ਅੱਗੇ ਆਦੇਸ਼ ਹੈਗਾ, ਉਹਨੂੰ ਵੱਧ ਚੜ੍ਹ ਕੇ ਉਹਦੇ ਵਿੱਚ ਹਲਕਾ ਜਗਰਾਉਂ ਜਿਹੜਾ ਹੈਗਾ ਵੱਧ ਚੜ੍ਹ ਕੇ ਹਿੱਸਾ ਲਏਗਾ। ਮੈਂ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਕਿ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।